ਅੰਦਰ ਮੁੱਖ ਮੰਤਰੀ ਸਾਹਿਬ ਆ ਰਹੇ ਨੇ ਆਮਦਮਲਕੇ ਤੋਂ ਅੰਬੀ ਪਹਿਲਾਂ ਤਾਂ ਮੇਰੀ ਖਾਸ ਕਰਕੇ ਅਮਰਗੜ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼ਕੀਆ ਬੈਗਰੂਿਕਾ ਖਾਲਸਾ ਬੈਗਰੂਿਕਾ ਤੇ ਸਾਡੇ ਲਈ ਬੜੀ ਖੁਸ਼ੀ ਦਾ ਦਿਨ ਆ ਕਿਉਂਕਿ 4 ਜੁਲਾਈ ਨੂੰ ਸ਼ਵੇਰੇ 10 ਵਜੇ ਅਹਿਮਦਗੜ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਜੀ ਵਿਕਾਸ ਕਰ ਜਾਂਦੇ ਨੀ ਪੱਥਰ ਤੇ ਉਦਘਾਟਨਾ ਕਰਨਗੇ ਜਿਹਦੇ ਵਿੱਚ ਮੁੱਖ ਤਹਿਸੀਲ ਕੰਪਲੈਕਸ ਜਨਤਾ ਦੀ ਸਪਰਦ ਕੀਤਾ ਜਾਵੇਗਾ ਤੇ ਦੂਜਾ ਜੰਤਕ ਰੈਲੀ ਨੂੰ 11 ਵਜੇ ਅਮਰਗੜ ਦਾਣਾ ਮੰਡੀ ਦੇ ਵਿੱਚ ਸਮੋਦਨ ਕਰਨੇ ਇੱਥੇ ਵੀ ਨਵੇਂ ਬਣੇ ਤਹਿਸੀਲ ਕੰਪਲੈਕਸ ਦਾ ਸਾਡੇ ਪ੍ਰਸ਼ਾਸਨ ਨੂੰ ਲੋਕਾਂ ਨੂੰ ਸਪਰਦ ਕਰਨਗੇ ਕਿ ਵਿਕਾਸ ਕਰ ਦਿੰਦਾ ਬਹੁਤ ਸਾਰੇ ਕੀਤੇ ਨੇ ਬਹੁਤ ਸਾਰੇ ਨਵੇਂ ਪ੍ਰੋਜੈਕਟ ਦੇਣਗੇ ਤੇ ਉਸ ਦਿਨ ਮੈਂ ਸਾਰੀ ਅਮਰਗੜ ਦੇ ਸ਼ੂ ਸ਼ਾਸਨ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਸਾਡੇ ਮਹਿਬੂਬ ਨੇਤਾ ਦੀ ਵਿਚਾਰ ਸਦਨ ਦੇ ਲਈ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਪੂਰਨ ਤੌਰ ਤੇ ਬਾਕੀ ਇੱਕ ਦਿਨ ਲਈ ਕੰਮ ਬੰਦ ਕਰਕੇ ਸਾਰੇ ਰਿਸ਼ਤ ਚਮਗ ਵਿੱਚ ਹਾਜ਼ਰੀ ਭਰਨੀ ਆ ਸਾਡੇ ਸਰਪੰਚ ਪੰਜ ਆਵਾਦੀ ਪਾਰਟੀ ਦੇ ਸਾਰਿਆਂ ਨੂੰ ਖੁੱਲਾ ਸੱਦਾ ਹਰ ਇੱਕ ਨੇ ਇਸ ਪ੍ਰੋਗਰਾਮ ਦੇ ਵਿੱਚ ਆਪਨੇ ਹਾਜ਼ਰੀ ਜ਼ਰੂਰ ਲਗਾਉਣੀ ਆ ਕਿ ਮੈਨੂੰ ਆਸ ਆ ਵੀ ਸਾਰੇ ਇਸ ਅਪੀਲ ਨੂੰ ਮੰਨਣ ਤੇ ਉਹਨਾਂ ਦੀ ਆਮਦ ਹੋ ਰਹੀ ਹੈ ਤੇ ਹਲਕੀ ਜਿਹੀ ਸਮੱਸਿਆਵਾਂ ਨੇ ਕੋਈ ਮੰਗਾ ਨਹੀਂ ਕਿ ਇਹ ਕਿਹੜੀਆਂ ਮੰਗਾਂ ਖਾਸ ਤੌਰ ਤੇ ਜਿਹੜੀਆਂ ਹੋਣਗੀਆਂ ਜਿਹੜੇ ਉਹਨਾਂ ਤੁਸੀਂ ਮੰਨਵਾਉਣ ਦੀ ਕੋਸ਼ਿਸ਼ ਜਿਹੜੇ ਉਹਨਾਂ ਤੋਂ ਅਸੀਂ ਕੋਈ ਮੰਗਣਾ ਉਹ ਤਾਂ ਫਿਰ ਉਸੇ ਦਿਨ ਦੱਸਾਂਗੇ ਨਾ ਮੁੱਖ ਮੰਤਰੀ ਸਾਹਿਬ ਨੂੰ ਤੇ ਦੂਜੀ ਗੱਲ ਆ ਵੀ ਬਹੁਤ ਸਾਰੇ ਸਾਡੀ ਪਹਿਲਾਂ ਹੀ ਮੰਗਾ ਉਹਨਾਂ ਨੇ ਪੂਰੀਆਂ ਕਰ ਦਿੱਤੀਆਂ ਨੇ ਤੁਹਾਡਾ ਬਾਈਪਾਸ ਦਾ ਸਰਪੇ ਹੋ ਗਿਆ ਅਮਰਗੜ ਦਾ ਕਿ ਉਸ ਤੋਂ ਪਹਿਲਾਂ ਸਾਡੀ ਖੰਨੇ ਮਲੇਰਕੋਲੇ ਤੋਂ ਜੋੜੇਪੜਾ ਤੱਕ ਸੜਕ ਲਾਸਟ ਸਟੇਜ ਤੇ ਪਈਆ ਫੋਰੈਸਟ ਤੋਂ ਨੂਡੂ ਬਿਲ ਨਾਲ ਉਹ ਵੀ ਸ਼ੁਰੂ ਹੋ ਜਿੰਦੀਆਂ ਜੋੜੇਪੁਰ ਵੀ ਪਾਸ ਕਰ ਦਿੱਤਾ ਉਹਦਾ ਵੀ ਪ੍ਰਕਿਰਿਆ ਚੱਲ ਪਿਆ ਤੇ ਬਾਕੀ ਜਿਹੜੀਆਂ ਸੜਕਾਂ ਦੇ ਬਹੁਤ ਸਾਰੇ ਰੁਪਏ ਸਾਨੂੰ ਕਰੀਬ-ਕਰੀਬ ਅਮਰਗੜ ਹਲਕੇ ਨੂੰ 30 ਕਰੋੜ ਦੇ ਅਰਦਗਿਰਦ ਪਈਆ ਪਹਿਲਾਂ ਪਾਸ ਚੁੱਕੇ ਨੇ ਉਸ ਤੋਂ ਬਣਾ ਇਰੀਗੇਸ਼ਨ ਦਾ ਘਟੋ ਘਟ ਸੌ-150 ਕਰੋੜ ਦੇ ਪ੍ਰੋਜੈਕਟ ਸਾਡੇ ਪਾਸ ਹੋਏ ਵੀ ਨੇ ਜਿਦੇ ਚ 58 ਕਰੋੜ ਰੁਪਈਆ ਹੁਣ ਤੱਕ ਖਰਚਿਆ ਜਾ ਚੁੱਕਿਆ ਤੇ ਉਹ ਤੋਂ ਬਣਾ ਸਾਡੇ ਅਮਰਗੜ ਤੇ ਅਹਿਮਦਗੜ ਜਿਹੜੀ ਸਾਡੀ ਕਮੇਟੀ ਆ ਅਮਰਗੜ ਅਸੀਂ 7 ਕਰੋੜ ਦੇ ird gird ਗ੍ਰਾਂਟ ਲੈ ਕੇ ਰਿਤੇ ਉਹ ਵੀ ਸੀਐਮ ਸਾਹਿਬ ਨੇ ਸਾਨੂੰ ਦਿੱਤੀ 1 ਕਰੋੜ ਦੇ ਉੱਤੇ ਅਮਰਗੜ ਨੂੰ ਗ੍ਰਾਂਟ ਦਿੱਤੀ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਿਹੜੇ ਵਿਕਾਸ ਦੇ ਕਾਰਜ ਆਲੇ ਉਹ ਸਾਡੇ ਐਕਸਟਰਾ ਨੇ ਜਿਹੜੀਆਂ ਸਾਡੇ ਟ੍ਰੀਟਮੈਂਟਾਂ ਪਲਾਂਟ ਅਮਰਗੜ ਅੰਤ ਵਿੱਚ ਉਹ ਵੀ ਥੋੜੇ ਦਿਨਾਂ ਦੇ ਵਿੱਚ ਉਹ ਵੀ ਕੰਪਲੀਟ ਹੋ ਚੁੱਕਿਆ ਉਹ ਵੀ ਅਸੀਂ ਸਪੁਰਦ ਕਰਨਾ ਚਾਲੂ ਕਰਨ ਦਾ ਅਸੀਂ ਉਹਨਾਂ ਦੀ ਵੀ ਸੋਚ ਦੱਬਣਗੇ ਮੁੱਖ ਮੰਤਰੀ ਜੀ ਕੁਝ ਦੇ ਨਿਕਾਸ ਦੇ ਲਈ ਵੀ 5 ਕਰੋੜ ਦੀ ਗ੍ਰਾਂਟ ਉਹ ਵੀ ਸਾਡੇ ਕੋਲ ਆ ਚੁੱਕੀ ਹੈ ਇਸੇ ਤਰ੍ਹਾਂ ਅਮਰਗੜ ਦੇ ਵਿੱਚ ਵੀ ਦੋ ਟ੍ਰੀਟਮੈਂਟ ਤੇ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਵੀ ਪਾਸ ਹੋ ਚੁੱਕੇ ਨੇ ਉਹਨਾਂ ਦੇ ਟੈਂਡਰ ਵੀ ਲੱਗ ਚੁੱਕੇ ਨੇ ਇੱਕ ਦਾ ਤਾਂ ਕੰਮ ਵੀ ਹੋ ਰਿਹਾ ਦੂਜੇ ਦਾ ਵੀ ਕੰਮ ਤਕਰੀਬਨ ਤਿਆਰ ਆ ਤੇ ਉਹ ਤੋਂ ਬਿਨਾ ਹੋਰ ਵੀ ਬਹੁਤ ਛੋਟੇ ਪ੍ਰੋਜੈਕਟ ਨੇ ਜਿਹੜੇ ਸਾਡੇ ਹੋਰ ਚੱਲ ਰਹੇ ਨੇ ਕਿ ਸਾਰਿਆਂ ਦਾ ਬੀਰਬੇ ਇੱਕ ਵਾਈਟੇ ਦੇ ਵਿੱਚ ਵੀ ਨਹੀਂ ਦਿੱਤਾ ਜਾ ਸਕਦਾ ਕਿਉਂਕਿ ਕੰਮ ਇੰਨੇ ਸਾਡੀ ਝਾੜੂ ਦੀ ਸਰਕਾਰ ਕਰ ਰਹੀ ਆ ਵੀ ਅਸੀਂ ਪੂਰਨ ਤੌਰ ਤੇ ਬੀਰਬੇ ਵੀ ਸਾਡੇ ਤੇ ਇੱਕ ਕਿਤਾਬ ਬਣੂਗੀ ਹੁਣ ਪੂਰੀ ਸਾਡੇ ਹਲਕੇ ਦੀ ਤੇ ਪੰਜਾਬ ਦੀ ਜੇਸੀ ਵਿਕਾਸ ਕਰ ਜਾਂਦਾ ਪੂਰਤੋਂ ਤੇ ਉਹ ਲਿਖਾ ਕਰਨਾ ਹੋ ਗਿਆ ਐਮਐਲਏ ਸਾਹਿਬ ਸਬਡਿਵੀਜ਼ਨ ਬਣੇ ਨੂੰ ਕਿੰਨਾ ਸਮਾਂ ਹੋ ਗਿਆ ਹਾਲੇ ਤੱਕ ਜਿਹੜਾ ਹੈ ਮੇਨ ਜਿਹੜੇ ਸਬ ਡਿਵੀਜ਼ਨ ਦੇ ਪੱਧਰ ਦੇ ਅਧਿਕਾਰੀ ਨੇ ਉਹ ਨਹੀਂ ਬੈਠੇ ਹੈਗੇ ਜਾਂ ਕੋਈ ਹੋਰ ਕੀ ਮੰਨ ਲਓ ਮੰਨਿਆ ਜਾਊਗਾ ਵੀ ਸਬ ਡਿਵੀਜ਼ਨ ਪੱਧਰ ਦਾ ਜਿਹੜਾ ਅਧਿਕਾਰੀ ਨੇ ਜਾਂ ਸੇਵਾ ਸੁਵਿਧਾਵਾਂ ਮੇ ਲੋਕਾਂ ਨੂੰ ਮਿਲਣਗੀਆਂ ਜੀ ਨਹੀਂ ਉਹ ਬਿਲਕੁਲ ਮਿਲਣਗੀਆਂ ਜੀ ਜਿਹੜੀ ਸਬ ਡਿਵੀਜ਼ਨ ਬਣੀ ਹੈ ਤਾਂ ਵੀ ਪਹਿਲਾਂ ਅਧਿਕਾਰੀਆ ਨੂੰ ਬਿਠਾਉ ਮੁੱਦੇ ਵੀ ਕਿੱਥੇ ਹੁਣ ਤੁਸੀਂ ਇੱਕ ਗੱਲ ਸੋਚੋ ਵੀ ਪੁਰਾਣੀਆਂ ਸਰਕਾਰਾਂ ਨੂੰ 50-50 ਸਾਲਾਂ ਚ ਸਾਡੇ ਅਜੇ ਤੱਕ ਮਲੇਰਕੋਟਲਾ ਸਾਡੇ ਤਹਿਸੀਲ ਨੂੰ 70 ਸਾਲ ਤੋਂ ਵੀ ਉੱਤੇ ਦਾ ਸਮਾਉਗੇ ਉਹ ਸਾਡੀ ਜ਼ਰੂਰਤਾਂ ਤੋਂ ਪਹਿਲਾਂ ਦੇ ਹਜੇ ਉਹਦਾ ਲੱਗ ਅ ਤਹਿਸੀਲ ਕੰਪਲੈਕਸ ਨਹੀਂ ਬਣਿਆ ਆਮਰਗੜ ਤੇ ਅਹਿਮਦਗੜ ਹਜੇ 2 ਸਾਲ ਹੋਏ ਨੇ ਪਾਸ ਹੋਏ ਨੂੰ ਤਿੰਨ ਉਦੋਂ ਪਹਿਲਾਂ ਇਹਨਾਂ ਦੀ ਬਿਲਡਿੰਗ ਵੀ ਬਣ ਕੇ ਤਿਆਰ ਹੋ ਗਈ ਮਤਲਬ ਐਦਾਂ ਨਹੀਂ ਹੈਗਾ ਵੀ ਜਿਹੜੇ ਆਪਣੇ ਕਾਰਜ ਨੇ ਜਿਹੜੇ ਸਾਡੇ ਅਧਿਕਾਰੀ ਨੇ ਉਹਨਾਂ ਨੇ ਕਿਸੇ ਥਾਂ ਤੇ ਬਹਿ ਕੇ ਕੰਮ ਤਾਂ ਚਲਾਉਣਾ ਉਹ ਹੁਣ ਤੱਕ ਕੋਈ ਕਿਸੇ ਦੀ ਬਿਲਡਿੰਗ ਵਿੱਚ ਕੋਈ ਕਿਸੇ ਦੀ ਬਿਲਡਿੰਗ ਵਿੱਚ ਕਦੇ ਕੰਮ ਕਰ ਰਹੇ ਸੀ ਪਰ ਹੁਣ ਜਿਹੜਾ ਸਾਡਾ ਕੰਮ ਆ ਉਹ ਬਿਲਕੁਲ ਪ੍ਰੋਪਰ ਚੈਨਲ ਆਪਨੇ ਆਪਣੇ ਉਹਨਾਂ ਨੂੰ ਕੈਵਨ ਮਿਲ ਜੰਨੇ ਨੇ ਤੇ ਉੱਥੇ ਜਨਤਾ ਦੀਆਂ ਸਮੱਸਿਆਵਾਂ ਸੋਨੂ ਕਿਤੇ ਨਾਲੇ ਆਪਣਾ ਪ੍ਰਸ਼ਾਸਨ ਚਲਾਉਣਾ